ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਵਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ।
ਮਾਂ ਸੰਗ ਸੰਗ ਵਾਰਾਂ ਨਮਸਕਾਰਾਂ ਤੁਹਾਨੂੰ ਤੁਹਾਡਿਆਂ ਕੁੱਲ ਬਾਦਸ਼ਾਹ ਪਿਆਰਿਆਂ ਨਾਲੇ ਤੁਹਾਡੇ ਉਸ ਰੂਪ ਵੀਰ ਵਿਕਰਮਾ ਜੀਤ ਸਾਹਿਬ ਨੂੰ ਜੀਤ ਅਮਰ ਦਾ ਦੁੱਖ ਝੱਲਿਆ
ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਵਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਵਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ।
ਸਾਹਿਬ ਰੋਜ਼ ਸੱਦ ਕੇ ਪੰਡਤਾਂ ਨੂੰ ਖਾਣਾ ਛਕਾਉਂਦੇ ਹੁੰਦੇ, ਹੋਰ ਦਸ਼ਨਾ ਦਿੰਦੇ ਹੁੰਦੇ ਸੀ। ਹੋਰ ਪੰਡਤਾਂ ਆਪੇ ਆ ਜਾਂਦੇ ਸੀ। ਇੱਕ ਪੰਡਤ ਨੂੰ ਰੋਜ਼ ਰਾਜਾ ਸੱਦ
ਕੇ ਲਿਆਵੇ, ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਵਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਵਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ।
ਸਭ ਪੁੱਛਦੇ ਉਸ ਪੰਡਤ ਨੂੰ, ਮਹਾਰਾਜ ਜੀ ਰੋਜ਼ ਤੁਹਾਨੂੰ ਸੱਦ ਕੇ ਲਿਆਉਣਾ ਪੈਂਦਾ ਹੈ। ਕਹਿੰਦਾ, ਮਹਾਰਾਜ ਪਹਿਲਾਂ ਖਾਣਾ ਛਕਾਉਣੀ ਹੋ, ਫਿਰ ਦਕਸ਼ਨਾ ਦਿੰਦੇ ਹੋ, ਫਿਰ ਰਸਤੇ 'ਚ ਕੁੱਟ ਕੇ ਖੋ ਲੈਂਦੇ ਹੋ, ਮੈਥੋਂ ਰੋਜ਼ ਦੀ ਕੁੱਟ ਦਾ ਦੁੱਖ
ਝੱਲਿਆ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਵਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਵਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ।
ਸਭ ਮਗਰ ਤੁਰ ਪਏ ਸੀ। ਉਸ ਪੰਡਤ ਦੇ ਅੱਗੇ ਰੂਪ ਧਾਰ ਕੇ ਵੀਰ ਵਿਕਰਮਾਜੀਤ ਸਾਹਿਬ ਦਾ ਕੋਈ ਕੁੱਟੀ ਜਾਂਦਾ, ਜਾ ਕੇ ਬਾਂਹ ਫੜ ਲਈ, ਤੂੰ ਕੌਣ ਹੈ? ਮੇਰਾ ਰੂਪ ਧਾਰ ਕੇ ਕੁੱਟੀ ਜਾਣਾ। ਕਹਿੰਦੀ, ਕੀ ਲੈਣਾ ਰਾਜ ਨਾ, ਮੈਂ ਸਾੜ ਸਤੀ ਐ, ਬਾਰਾਂ ਸਾਲ ਬੀਤਣਾ। ਇਸ ਪੰਡਤ ਦੇ ਕਹਿੰਦਾ, ਛੱਡ ਦੇ ਪੰਡਤ ਨੂੰ, ਮੇਰੇ ਤੇ ਬੀਤ ਜਾ, ਮੈਥੋਂ ਆਪਦੀ ਵਿੱਚ ਰਾਜ ਦੀ ਕੋਈ ਰੋਂਦਾ
ਚੱਲਿਆ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ।
ਉੱਠ ਕੇ ਪੰਡਤ ਨੂੰ ਸਾੜ ਸਤੀ ਬੀਤਣ ਲੱਗ ਗਈ। ਵੀਰ ਵਿਕਰਮਾ ਜੀਤ ਸਾਹਿਬ ਤੇ ਰਾਜ ਭਾਗ ਛੱਡਤਾ ਸੀ, ਤੁਰ ਪਿਆ ਵੱਲ ਰੂਈਆਂ ਦੇ। ਅੱਗੇ ਮਿੱਤਰ ਮਿਲ ਗਿਆ, ਲੈ ਗਿਆ ਵਿੱਚ ਮਹਿਲਾਂ ਦੇ। ਉਹ ਚਾਹ ਪਾਣੀ ਦਾ ਪ੍ਰਬੰਧ ਕਰਨ ਲੱਗ ਗਿਆ। ਨੌ ਲੱਖਾ ਹਾਰ ਟੰਗਿਆ ਪਿਆ ਸੀ ਉੱਤੇ ਕੇਲੀ ਦੀ। ਵੀਰ ਵਿਕਰਮਾਜੀਤ ਸਾਹਿਬ ਦੇ ਵੇਂਦਿਆਂ ਵੇਂਦਿਆਂ ਤੂੰ ਨੌ ਲੱਖਾ ਹਾਰ ਕਿੱਲੀ ਛਕ
ਜਾਵੇ, ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ ਕੋਈ ਸਵਾਸ ਬਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ।
ਦੱਸੇ ਮਿੱਤਰ ਨੂੰ ਆ ਗਿਆ, ਕੀ ਜਵਾਬ ਦੇਊਂਗਾ? ਆ ਕੇ ਖਾਣਾ ਛਕਿਆ ਹੋਟਲ ਤੇ। ਜਦੋਂ ਮਾਇਆ ਦੇਣ ਲੱਗਿਆ ਹੋਟਲ ਵਾਲੇ ਨੂੰ, ਮਾਇਆ ਜੇਬ ਚ ਸਵਾ ਬਣ
ਜਾਵੇ, ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ, ਰੱਬਾ ਤੇਰੇ ਭਜਨ ਬਿਨਾ।
ਸੀ ਵਾਲਾ ਆ ਗਿਆ ਮਤੀਰਿਆਂ ਦਾ, ਦੋ ਮਤੀਰੇ ਤੋੜਦੇ, ਇੱਕ ਛਕ ਲਿਆ, ਇੱਕ ਪੱਲੇ ਬੰਨ ਲਿਆ। ਉਧਰੋਂ ਸਾੜ ਸਤੀ ਨੇ ਰਾਜੇ ਦੇ ਕੌਰ ਦਾ ਸਿਰ ਵੱਢ ਲਿਆ, ਲਾਲਾ ਲਾਲਾ ਹੋ ਗਈ ਸਾਰੇ ਵਿੱਚ ਸ਼ਹਿਰ ਦੇ ਪੈੜ ਜਾਂਦੀ ਸ਼ਹਿਰ ਤੋਂ ਬਾਹਰ ਨੂੰ ਜਾ ਕੇ ਫੜ ਲਿਆ ਵੀਰ ਵਿਕਰਮਾਜੀਤ ਸਾਹਿਬ ਨੂੰ। ਕਹਿੰਦੇ ਸਾਡੇ ਰਾਜੇ ਦੇ ਕੌਰ ਦਾ ਸਿਰ ਵੱਢ ਲਿਆ। ਕਹਿਣ ਲੱਗਾ ਇਹ ਤਾਂ ਮਤੀਰਾ ਹੈ। ਜਦੋਂ ਗੰਢ ਖੋਲੀ ਸਾਫੇ ਦੀ, ਮਤੀਰੇ ਦਾ ਸਿਰ
ਬਣ ਜਾਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ।
ਪੇਸ਼ ਕਰਤਾ ਰਾਜੇ ਦੀ। ਰਾਜੇ ਨੇ ਹੁਕਮ ਦੇਤਾ, ਹੱਥ ਪੈਰ ਕੱਟ ਕੇ ਸਿੱਟ ਦਿਓ ਵਿੱਚ ਗੰਦਿਆਂ ਨਾਲਿਆਂ ਦੇ। ਦੁੱਖ ਝੱਲਿਆ ਜਾਂਦਾ ਨਹੀਂ ਪੁੱਤਰ ਦਾ। ਉੱਥੇ ਤੇਲਣ ਤੇ ਤੇਲੀ ਆ ਗਏ, ਕਹਿੰਦੇ ਮਹਾਰਾਜ ਜੀ ਆਗਿਆ ਹੋਵੇ ਅਸੀਂ ਚੱਕ ਕੇ ਲੈ ਜਾਈਏ। ਰਾਜਾ ਕਹਿੰਦਾ ਜਿਹੜੀ ਸਜ਼ਾ ਦੇਣੀ ਦੇ ਚੁੱਕਿਆ ਜੇ, ਲਿਜਾਣਾ ਚਾਹੁੰਦੇ ਹੋ ਲਿਜਾ ਸਕਦੇ ਹੋ। ਤੇਲਣ ਤੇਲੀ ਚੱਕ ਕੇ ਲੈ ਗਈ ਵੀਰ ਵਿਕਰਮਾਜੀਤ ਸਾਹਿਬ ਨੂੰ, ਪਾਤਾ ਉੱਤੇ ਕੋਲੂ ਦੇ ਸਾਰੇ ਅੰਗ ਡਬੋਤੇ ਸੀ ਵਿੱਚ ਤੇਲ ਦੀ। ਬਾਰਾਂ ਸਾਲ ਕੋਲੂ ਨੂੰ
ਚਲਾਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ।
ਉਹ ਬੈਠੇ ਉੱਤੇ ਕੋਲੂ ਦੇ ਛੇੜਤਾ ਸੀ। ਦੀਪਕ ਰਾਗਾਂ ਨੂੰ ਹੋ ਗਈਆਂ ਰੋਸ਼ਨੀਆਂ ਵਿੱਚ ਸਾਰੇ ਸ਼ਹਿਰ ਦੇ ਉੱਡ ਉੱਡ ਕੇ ਪੰਛੀ ਦੀ ਜਾਨਵਰ ਵੀ ਆਉਣ ਲੱਗ ਗਏ। ਰੋਈਆਂ ਦੀ ਉਹ ਰਾਜੇ ਦੀ ਕੰਨਿਆ ਸ਼ਾਦੀ ਨਹੀਂ ਕਰਾਉਣਾ ਚਾਹੁੰਦੀ, ਰੱਬ ਨੂੰ ਮੰਨਣ ਵਾਲੀ ਸੀ। ਗੋਲੀ ਨੂੰ ਕਹਿੰਦੀ ਦੀਵਾ ਬੁਝਾ ਦੇ, ਗੋਲੀ ਬਿੰਦੇ ਚੱਟੇ
ਦੀਵੇ ਨੂੰ ਬੁਝਾਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ।
ਦੇਖਿਆ ਉਸ ਕੰਨਿਆ ਨੇ ਹੋਈਆਂ।
ਪਈਆਂ ਰੋਸ਼ਨੀਆਂ ਵਿੱਚ ਸਾਰੇ ਸ਼ਹਿਰ ਦੀ। ਕਹਿਣ ਲੱਗੀ, ਆਪਦੀ ਮਾਤਾ ਨੂੰ ਮੈਂ ਸ਼ਾਦੀ ਕਰਾਉਣਾ ਚਾਹੁੰਦੀ ਐ, ਆਪਦਾ ਪਰ ਆਪੇ ਢੂੰਡੂਗੀ। ਜਦੋਂ ਰਸਿਆ ਰਾਜੇ ਨੂੰ, ਖੁਸ਼ੀ ਚੜ ਗਈ ਰਾਜੇ ਨੂੰ। ਕਹਿੰਦੀ ਜੀ ਸਾਰਾ ਸ਼ਹਿਰ ਲੰਘਾ ਦਿਓ ਹਿੜਦੀ ਮਹਿਲਾਂ ਦੀ। ਰਾਜੇ ਨੇ ਹੁਕਮ ਦਿੱਤਾ, ਸਾਰਾ ਸ਼ਹਿਰ ਲੰਘ ਜੋ ਹਿੜਦੀ ਮਹਿਲਾਂ ਦੀ, ਕੰਗੋ ਦੀ ਕਟੋਰੀ ਕਿਸੇ ਦੇ ਪਾਈ ਨਾ। ਰਾਜੇ ਨੇ ਫਿਰ ਹੁਕਮ ਦਿੱਤਾ, ਸਾਰਾ ਸ਼ਹਿਰ ਲੰਘ ਜੋ ਹਿੜਦੀ ਮਹਿਲਾਂ ਦੀ, ਕੋਈ ਲੰਗੜਾ ਤੇ ਲੂਲਾ ਨਾ
ਰਹਿ ਜਾਵੇ। ਰੱਬਾ ਤੇਰੇ ਭਜਨ ਬਿਨਾ ਜੀ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ।
ਉਧਰੋਂ ਤੇਲਣ ਤੇਲੀ ਪਾ ਕੇ ਖਾਰੀ ਚ ਚੱਕੀ ਆਉਂਦੇ ਵੀਰ ਬਿਕਰਮਾਜੀਤ ਸਾਹਿਬ ਨੂੰ। ਜਦੋਂ ਕੰਨਿਆ ਨੇ ਕੰਗੋ ਦੀ ਕਟੋਰੀ ਪਾਤੀ, ਕਹਿੰਦਾ ਬੱਚੀਏ ਕੀ ਕੀਤਾ? ਇਹ ਤਾਂ ਆਪਣਾ ਚੋਰ ਸੀ। ਕਹਿੰਦੇ ਪਿਤਾ ਜੀ ਸੋਨੂੰ ਚੋਰ ਲੱਗਦਾ ਹੋਊਗਾ, ਮੈਨੂੰ ਤਾਂ ਇਹ ਜੋ ਫੋਟੋ ਕ੍ਰਿਸ਼ਨ ਦੀ ਨਜ਼ਰ
ਆਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਵਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਵਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ।
ਮਹਿਲਾਂ ਦੀ ਸ਼ਾਦੀ ਹੋ ਗਈ ਨਾਲ ਉਸ ਕੰਨਿਆ ਦੀ। ਉਹ ਰਾਜਾ ਨਿਆਂ ਕਰਕੇ ਰੋਟੀ ਖਾਂਦਾ ਹੁੰਦਾ ਸੀ। ਨਿਆਂ ਆ ਗਿਆ, ਅਕਲ ਸ਼ਕਲ ਹੋਣੀ ਤੇ ਮਾਇਆ ਦਾ ਰਾਜੇ ਤੋਂ ਨਿਆਂ ਹੋਇਆ ਨਾ, ਰਾਜਾ ਰੋਟੀ
ਨਾ ਖਾਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ।
ਪਤਾ ਲੱਗਿਆ ਵੀਰ ਵਿਕਰਮਾਜੀਤ ਸਾਹਿਬ ਕਹਿੰਦੇ, ਨਿਆਂ ਤਾਂ ਮੈਂ ਕਰ ਦੂੰ ਜੀ, ਤੇਰਾ ਪਿਤਾ ਬਾਦੂ ਮੈਨੂੰ ਦੱਸ ਦੇ। ਜਦੋਂ ਪਤਾ ਲੱਗਿਆ ਅਕਲ ਸ਼ਕਲ ਹੋਣੀ ਮਾਇਆ ਨੂੰ ਨਿਆਂ ਕਰਨਾ, ਵੀਰ ਵਿਕਰਮਾਜੀਤ ਸਾਹਿਬ ਨੇ ਚਾਰੇ ਵਾਰੋ ਵਾਰੀ ਆਈਆਂ, ਚਾਰਾਂ ਤੋਂ ਚਾਰੇ ਅੰਗ ਸਬੂਤ ਕਰਾ ਲਏ। ਉਧਰੋਂ ਦਿਨ ਚੜ ਗਿਆ ਸੀ, ਸਾਰਾ ਸ਼ਹਿਰ ਨਿਆਂ ਵੇਖਣ ਆਵੇ।
ਰੱਬਾ ਤੇਰੇ ਭਜਨ ਬਿਨਾ ਜੀ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ।
ਸਭ ਕਚਹਿਰੀ ਲਾ ਕੇ ਬਹਿ ਗਏ ਸੀ। ਪਹਿਲਾਂ ਮਾਇਆ ਆ ਗਈ, ਕਹਿੰਦੀ ਮੈਨੂੰ ਵੱਡੀ ਕਰਦੇ। ਕਹਿੰਦਾ ਮੇਰੇ ਕੋਲੇ ਕਿਹੜਾ ਘੱਟ ਸੀ, ਜੇਲ੍ਹ ਚ ਸਲਾਹ ਬਣ ਗਈ, ਕੋਈ ਜ਼ੋਰ ਲਾਇਆ ਨਾ। ਫਿਰ ਅਕਲਿਆਂ ਦੀ ਮੈਨੂੰ ਵੱਡੀ ਕਰਦੇ। ਕਹਿੰਦਾ ਮੇਰੇ ਕਿਹੜਾ ਘੱਟ ਸੀ, ਮਤੀਰੇ ਦਾ ਸਿਰ ਬਣ ਗਿਆ, ਕੋਈ ਜ਼ੋਰ ਲਾਇਆ ਨਾ। ਫਿਰ ਸ਼ਕਲਿਆਂ ਦੀ ਮੈਨੂੰ ਵੱਡੀ ਕਰਦੇ। ਕਹਿੰਦਾ ਮੇਰੇ ਤੇ ਕਿਹੜਾ ਘੱਟ ਸੀ, ਕੋਈ ਜ਼ੋਰ ਲਾਇਆ ਨਾ। ਸੱਚੇ ਦੇ ਹੱਥ ਪੈਰ ਕਟਾ ਦੇ ਸੀ। ਫਿਰ ਹੋਣੀ ਆ ਗਈ, ਕਹਿੰਦਾ ਕਹਿੰਦੀ ਮੈਨੂੰ ਵੱਡੀ ਕਰਦੇ। ਕਹਿੰਦਾ ਸਾਰਿਆਂ ਤੋਂ ਹੋਣੀ ਵੱਡੀ ਐ, ਪਰ ਹੋਣੀ ਤੋਂ ਦਇਆ ਵੱਡੀ ਐ। ਜਿਹੜਾ ਦਇਆ ਕਰਦਾ ਹੈ ਕਿਸੇ ਤੇ, ਉਹਨੂੰ ਕਦੇ ਵੀ ਹਾਰ
ਨਾ ਆਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ।
ਸਤ ਸੰਗ ਕਰੇ ਗੁਰਾਂ ਦੀ, ਦੱਸਿਆ ਭਜਨ ਕਰੇ ਗੁਰਾਂ ਦਾ। ਜਦੋਂ ਗੁਰੂ ਹੋ ਜਾਣ ਮਿਹਰਬਾਨ, ਫਿਰ ਸਾਰਾ ਭੁਗਤਾਨ ਵੀਰ ਬਿਕਰਮਾਜੀਤ ਸਾਹਿਬ ਵਾਂਗੂ ਸੁਪਨਿਆਂ ਚ ਭੁਗਤ
ਜਾਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ।
ਵੀਰ ਬਿਕਰਮਾਜੀਤ ਸਾਹਿਬ ਦਾ ਆਉਣਾ ਹੋ ਗਿਆ ਵਿੱਚ ਮਾਣੂ ਨਗਰੀ ਦੇ, ਉਹੀ ਸੁਭਾਅ ਮੇਰਾ ਦਾਤਿਆਂ ਦਾ ਅੱਜ ਵੀ ਕਿਸੇ ਨੂੰ ਖਾਲੀ ਨਹੀਂ ਮੋੜਦੀ, ਜੇ ਸੱਚ ਜਾਣ ਕੇ ਅਰਜੀ ਉਹਨਾਂ ਦੇ
ਦਾਰਾਂ ਦੇ ਵਿੱਚ ਪਾਵੇ। ਰੱਬਾ ਤੇਰੇ ਭਜਨ ਬਿਨਾ ਕੋਈ ਸਾਸ ਬਿਰਥਾ ਨਾ ਜਾਵੇ। ਰੱਬਾ ਤੇਰੇ ਭਜਨ ਬਿਨਾ।